ਤਲ ਰਹਾਂ ਸਤਿਓ ਕੱਲ ਆਲ ਇੰਡੀਆ ਸੰਯੁਕਤ ਮੋਰਚੇ ਦੀ ਆਨਲਾਈਨ ਮੀਟਿੰਗ ਰਾਤ ਹੋਈ ਹੈ ਜਿਦੇ ਵਿੱਚ ਲਗਭਗ 30 ਨਮਾਇंदे ਸ਼ਾਮਲ ਹੋਏ ਸੀਗੇ ਵੱਖ-ਵੱਖ ਸਟੇਟਾਂ ਤੋਂ ਉਹ ਲਗਭਗ 3 ਘੰਟੇ ਚੱਲੀ ਉਤੇ ਚਰਚਾ ਹੋਈ ਹੈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਮੋਰਚਾ ਗੈਰ-ਰਾਜਨੀਤਿਕ ਦਾ ਜਿਹੜਾ ਹਰਿਆਣੇ ਦੇ ਬਾਡਰਾਂ ਤੇ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ ਜਗਜੀਤ ਸਿੰਘ ਦੱਲੇਵਾਲ ਦਾ ਮਰਨਵਾਦ ਚੱਲ ਰਿਹਾ ਹੈ ਉਦੋਂ ਸੰਭੂ ਬਾਡਰ ਦੇ ਉੱਤੇ ਜਿੱਚ ਨੇ ਜਿਹੜੇ ਦਿੱਲੀ ਵੱਲੋਂ ਵਧਣ ਜਾ ਰਹੇ ਨੇ ਜਿਹਦੇ ਸਰਕਾਰ ਨੇ ਥਰੂ ਗਾਸ ਦੇ ਗੋਲੇ ਸਿੱਟੇ ਨੇ ਤੇ ਪਾਣੀ ਦਾ ਬਿਛਾੜਾ ਮਾਰ ਕੇ ਇਹਨਾਂ ਨੂੰ ਜ਼ਖਮੀ ਦਰਜਣਾਂ ਦੇ ਰੂਪ ਵਿੱਚ ਦਰਜ ਜ਼ਖਮੀ ਕੀਤਾ ਇਹਦੇ ਵਿੱਚ ਸਰਕਾਰ ਨੇ ਜਿਵੇਂ ਰੱਜੇਵਾਰ ਦੇ ਮਰਨ ਵਰਤ ਨੂੰ ਇਗਨੋਰ ਕੀਤਾ ਹੈ ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਗੋਸ਼ੀ ਟਰਾਉਂਦੇ ਆ ਇਹ ਅਸੀਂ ਤੈਅ ਕੀਤਾ ਤੇ ਇਸ ਗੱਲ ਨੂੰ ਲੈ ਕੇ ਦੂਜਾ ਇੱਕ ਜਿਹੜਾ ਡਰਾਫਟ ਭੇਜਿਆ ਕੇਂਦਰ ਸਰਸ ਨੇ ਪੰਜਾਬ ਸਰਕਾਰਾਂ ਨੂੰ ਕਿ ਤੁਸੀਂ ਚੋਰੀ ਮੋਰੀ ਨਹੀਂ ਜਿਹੜੇ ਤਿੰਨ ਕਾਨੂੰਨ ਨੇ ਲਾਗੂ ਕਰਨਗੇ ਮੰਡੀ ਕਰਨ ਦੇ ਏਪੀਐਮਸੀ ਐਕਟ ਦੇ ਵਿੱਚ ਸੋਧ ਕਰਨ ਵਾਲਾ ਤੇ ਕੀਮਤਾਂ ਡਿਫਰੈਂਟ ਕੀਮਤਾਂ ਤੇ ਇੰਸ਼ੋਰੈਂਸ ਦੇ ਕੰਪਨੀ ਦੇ حوالے ਕਰਨ ਵਾਲਾ ਜਾਨੀ ਉਹ ਜਿਹੜੀਆਂ ਪੌਂਸੀਆਂ ਆ ਰਹੀਆਂ ਨੇ ਵੀ ਚੋਰਮੋਰੀ ਨਹੀਂ ਲਾਗੂ ਕਰਨੇ ਨੇ ਤਿੰਨੇ ਕਾਨੂੰਨ ਉਹ ਡਰਾਫਟ ਤੇ ਪੜ ਕੇ ਵਿਚਾਰ ਕੀਤਾ ਤੇ ਇਹ ਦੋਨੇ ਗੱਲਾਂ ਨੂੰ ਲੈ ਕੇ ਸੰਯੁਕਤ ਮੋਰਚੇ ਨੇ ਫੈਸਲੇ ਕੀਤਾ ਵੀ 23 ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਇਹ ਧਰਨੇ ਮਾਰੇ ਜਾਣਗੇ ਇੱਕ ਦਿਨ ਦਾ ਪ੍ਰੋਗਰਾਮ ਹੈ ਤੇ ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਫਿਰ ਲਿਖਿਆ ਜਾਊਗਾ ਤੇ ਸਾਰੇ ਕਿਸਾਨ ਜੱਟ ਤੇ ਬੰਦਿਆਂ ਨੂੰ ਮਤਲਬ ਇਹ ਸੰਯੁਕਤ ਮੋਰਚੇ ਦਾ ਤਹਿਤ ਫੈਸਲਾ ਜਿਹੜਾ ਉਹਦੀ ਤਿਆਰੀ ਵਾਸਤੇ ਜ਼ੋਰਦਾਰ ਪ੍ਰਾਲੀ ਕਰਨੀ ਚਾਹੀਦੀ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ